328 ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅੱਜ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਰਿਟ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੱਖੀ ਪ੍ਰਤੀਕਿਰਿਆ ਜ਼ਾਹਰ ਕੀਤੀ। ਪੰਜਾਬ ਸਰਕਾਰ ਨੇ ਆਪਣੀ ਰਿਟ ਦੇ ਵਿੱਚ ਦੋਸ਼ ਲਗਾਇਆ ਕਿ ਐਸਜੀਪੀਸੀ ਸਰਕਾਰ ਦੇ ਵੱਲੋਂ ਬਣਾਈ ਗਈ ਵਿਸ਼ੇਸ਼ ਜਾਂਚ ਟੀਮ ਨੂੰ ਸਹਿਯੋਗ ਨਹੀਂ ਕਰ ਰਹੀ ਹੈ। ਇਸ ਸੰਬੰਧੀ ਐਸਜੀਪੀਸੀ ਦੇ ਕਾਨੂੰਨੀ ਸਲਾਹਕਾਰ ਐਡਵੋਕੇਟ ਅਮਨਵੀਰ ਸਿੰਘ ਸਿਆਲੀ ਨੇ ਅੰਮ੍ਰਿਤਸਰ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਅਦਾਲਤ ਦੇ ਵਿੱਚ ਦਿੱਤਾ ਗਿਆ ਜਵਾਬ ਬਿਲਕੁਲ ਗਲਤ, ਬੇਬੁਨਿਆਦੀ ਅਤੇ ਸਿਆਸਤ ਤੋਂ ਪ੍ਰੇਰਿਤ ਹੈ। ਉਹਨਾਂ ਕਿਹਾ ਕਿ 12 ਤਰੀਕ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਦੇ ਵੱਲੋਂ ਸਪਸ਼ਟ ਹੁਕਮ ਜਾਰੀ ਕੀਤਾ ਗਿਆ ਸੀ ਕਿ ਐਸਜੀਪੀਸੀ ਸਿੱਟ ਨੂੰ ਹਰ ਕਿਸਮ ਦਾ ਸਹਿਯੋਗ ਦੇਵੇਗੀ ਅਤੇ ਉਸ ਹੁਕਮ ਦੀ ਪੂਰੀ ਤਰ੍ਹਾਂ ਨਾਲ ਪਾਲਣਾ ਕੀਤੀ ਜਾਵੇਗੀ।
ਸਰ, ਆਪਣਾ ਨਾਮ ਦੱਸ ਕੇ ਔਰ ਜਿਹੜੇ ਸਰਕਾਰ ਵੱਲੋਂ
ਹਾਂ, ਐਡਵੋਕੇਟ ਅਮਨਵੀਰ ਸਿੰਘ ਸਿਆਲੀ, ਲੀਗਲ ਐਡਵਾਈਜ਼ਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ। ਕੱਲ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਜੋ ਹਾਈ ਕੋਰਟ ਵਿੱਚ ਇੱਕ ਰਿਟ ਜਿਹੜੀ ਆ ਉਹ ਦਾਇਰ ਕੀਤੀ ਗਈ ਸੀ, ਉਹਦੇ ਵਿੱਚ ਜਵਾਬ ਦਿੰਦਿਆਂ ਉਹਦੇ ਵਿੱਚ ਜਿਹੜਾ ਇਹ ਐਲੀਗੇਸ਼ਨਸ ਲਗਾਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਉਹ ਸਿੱਟ ਦਾ ਸਹਿਯੋਗ ਨਹੀਂ ਕਰ ਰਹੀ, ਉਹ ਸਾਨੂੰ ਰਿਕਾਰਡ ਨਹੀਂ ਜਿਹੜਾ ਉਹ ਉਪਲਬਧ ਜਿਹੜਾ ਕਰਵਾ ਰਹੀ। ਮੈਂ ਦੱਸਣਾ ਚਾਹੁੰਦਾ ਕਿ 12 ਤਰੀਕ ਤੋਂ ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਨਿਰਦੇਸ਼ ਜਾਰੀ ਕੀਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸਿੱਟ ਦਾ ਜਿਹੜਾ ਸ਼੍ਰੋਮਣੀ ਕਮੇਟੀ ਪੂਰਨ ਸਹਿਯੋਗ ਕਰੇ ਤੇ ਉਹਨਾਂ ਨੂੰ ਜਿਹੜਾ ਵੀ ਰਿਕਾਰਡ ਚਾਹੀਦਾ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਵੇ। ਉਸ ਤੋਂ ਬਾਅਦ 13 ਤਰੀਕ ਨੂੰ ਇੱਕ ਇਹਨਾਂ ਦੀ ਲੈਟਰ ਸਿੱਟ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਰਿਸੀਵ ਹੋਈ, ਜਿਹਦੇ ਵਿੱਚ ਇਹਨਾਂ ਪੈਰਾ ਵਾਈਜ਼ ਸਾਡੇ ਕੋਲ ਰਿਕਾਰਡ ਦੀ ਮੰਗ ਕੀਤੀ। ਉਹ ਸਾਰਾ ਹੀ ਮੰਗ ਐਡਵੋਕੇਟ ਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਡਾਇਰੈਕਸ਼ਨਸ ਦਿੱਤੀ ਕਿ ਸਾਰੇ ਹੀ ਸਰਟੀਫਾਈਡ ਕਾਪੀਜ਼ ਜਿਹੜੀਆਂ ਸਿੱਟ ਨੂੰ ਪ੍ਰੋਵਾਈਡ ਕਰਵਾਈਆਂ ਜਾਣ। ਉਹ ਸਾਰਾ ਰਿਕਾਰਡ ਤਿਆਰ ਕਰਨ ਤੋਂ ਬਾਅਦ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੋਨ ਦੇ ਉੱਤੇ ਜਿਹੜਾ ਸਿੱਟ ਦੇ ਚੇਅਰਮੈਨ ਅਤੇ ਮੈਂਬਰਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਸਾਡੇ ਕੋਲੋਂ ਰਿਕਾਰਡ ਜਿਹੜਾ ਸੀ ਸਾਰਾ ਸਾਡੇ ਕੋਲ ਤਿਆਰ ਆ ਤੇ ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਉਹਨੂੰ ਲਿਜਾ ਸਕਦੇ ਹੋ। ਪਰ ਉਹ ਸਿੱਟ ਵੱਲੋਂ ਜਿਹੜਾ ਉਹ ਟਾਲ ਮਟੋਲ ਕਰਕੇ ਉਹ ਟਾਈਮ ਜਿਹੜਾ ਉਹ ਲੰਘਾਇਆ ਗਿਆ ਔਰ ਰਿਕਾਰਡ ਨਹੀਂ ਸਾਡੇ ਕੋਲ ਜਿਹੜਾ ਉਹ ਲੈ ਕੇ ਗਏ। ਉਸ ਤੋਂ ਬਾਅਦ 26 ਤਰੀਕ ਨੂੰ ਇੱਕ ਰਿਟਨ ਇੰਟੀਮੇਸ਼ਨ ਵੀ ਸਿੱਟ ਦੇ ਚੇਅਰਮੈਨ ਨੂੰ ਦਿੱਤੀ ਕਿ ਜਿਹੜਾ ਰਿਕਾਰਡ ਸਾਡੇ ਕੋਲ ਸਾਰਾ ਤਿਆਰ ਆ, ਉਹ ਉਹਨੂੰ ਲੈ ਜਾਓ। ਪਰ ਕੱਲ 27 ਤਰੀਕ ਨੂੰ ਜਦੋਂ ਇਹਨਾਂ ਜਵਾਬ ਉੱਥੇ ਦਿੱਤਾ, ਕਿਤੇ ਨਾ ਕਿਤੇ ਜਿਹੜੀ ਆ ਦੇਖੋ ਇਹਦੇ ਵਿੱਚ ਜਿਹੜੀ ਇੰਟੈਂਸ਼ਨ ਜਿਹੜੀ ਆ ਪੰਜਾਬ ਸਰਕਾਰ ਦੀ, ਉਹ ਇਹ ਸਾਰਾ ਹੀ ਜਿਹੜੇ ਮੈਟਰ ਨੂੰ ਟਵਿਸਟ ਕਰਦੀ ਆ, ਇਹਨੂੰ ਟਵਿਸਟ ਕਰ ਰਿਹਾ, ਕੋਈ ਫੇਅਰ ਇਨਵੈਸਟੀਗੇਸ਼ਨ ਇਹਦੇ ਵਿੱਚ ਨਹੀਂ ਕਰ ਰਹੇ, ਕਿਉਂਕਿ ਰਿਕਾਰਡ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆ। ਸੱਚਾਈ ਉਦੋਂ ਤੱਕ ਬਾਹਰ ਨਹੀਂ ਆ ਸਕਦੀ ਜਦੋਂ ਤੱਕ ਇਹ ਰਿਕਾਰਡ ਨੂੰ, ਉਸ ਇਨਵੈਸਟੀਗੇਸ਼ਨ ਨੂੰ ਇਹ ਰਿਕਾਰਡ ਜਿਹੜਾ ਉਹਦਾ ਪਾਰਟ ਨਹੀਂ ਬਣਦਾ।
ਤੇ ਇਸ ਤਰ੍ਹਾਂ ਦੇ ਜਿਹੜੇ ਦੇਖੋ ਉੱਥੇ ਵੇਗ ਜਿਹੜੀ ਆ ਕੋਈ ਰਿਪਲਾਈ ਦੇਣਾ, ਤੇ ਇਹ ਤੇ ਕੋਰਟ ਨੂੰ ਵੀ ਗੁੰਮਰਾਹ ਕਰਨ ਦਾ ਤੇ ਸੰਗਤ ਨੂੰ ਵੀ ਗੁੰਮਰਾਹ ਕਰਨ ਦਾ ਜਿਹੜਾ ਇਹ ਕੰਮ ਆ। ਤੇ ਮੈਂ ਸਮਝਦਾ ਕਿ ਇਸ ਮੈਟਰ ਨੂੰ ਇਹ ਉਲਝਾਉਣਾ ਚਾਹੁੰਦੇ ਆ, ਸੁਲਝਾਉਣਾ ਨਹੀਂ ਚਾਹੁੰਦੇ। ਇਹ ਇਸ ਨੂੰ ਹੋਰ ਲਿੰਗਰ ਔਨ ਜਿਹੜਾ, ਕਿਉਂਕਿ 27 ਦੇ ਵਿੱਚ ਇਲੈਕਸ਼ਨ ਆ, ਇਹ ਸਾਰਾ ਸਾਲ ਹੀ ਇਸ ਮੈਟਰ ਨੂੰ ਜਿਹੜਾ ਹੈ ਇਹ ਖਿੱਚ ਕੇ ਖੜਨਾ ਚਾਹੁੰਦੇ ਆ, ਜੋ ਸਰਕਾਰ ਦੀ ਜਿਹੜੀ ਆ ਮਨਸ਼ਾ ਵਾ, ਕੋਈ ਨਾ ਕੋਈ ਜਿਹੜਾ ਇਹੋ ਜਿਹਾ ਬਹਾਨਾ ਬਣਾ ਕੇ। ਇਹ ਅਤੀ ਨਿੰਦਣਯੋਗ ਹੈ। ਤੇ ਇਹਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਸਾਡੇ ਕੋਲ ਸਾਰਾ ਰਿਕਾਰਡ 27, 28, 29 ਤਰੀਕ ਨੂੰ ਸਬ ਆਫਿਸ ਚੰਡੀਗੜ੍ਹ ਪ੍ਰਧਾਨ ਜੀ ਕੋਲੋਂ ਇਹ ਰਿਕਾਰਡ ਜਦੋਂ ਮਰਜ਼ੀ ਆਪਣਾ ਇਹ ਲੈ ਲੈਣ ਤੇ ਆਪਣਾ ਦਰੁਸਤ ਕਰਕੇ ਜਵਾਬ ਮਾਣਯੋਗ ਹਾਈ ਕੋਰਟ ਵਿੱਚ ਇਹਨਾਂ ਨੂੰ ਜਿਹੜਾ ਦੇਣਾ ਚਾਹੀਦਾ, ਤਾਂ ਜੋ ਕਿ ਇਹਦਾ ਜਿਹੜਾ ਤੱਥ, ਜਿਹੜੇ ਸੱਚੇ ਤੱਥ ਬਾਹਰ ਆ ਜਾਏ, ਸੱਚਾਈ ਜਿਹੜੀ ਆ ਸੰਗਤ ਦੇ ਸਾਹਮਣੇ ਜਿਹੜੀ ਉਹ ਨਿਕਲ ਕੇ ਬਾਹਰ ਆ ਸਕੇ।
ਕਾਰਨ ਕੀ ਲੱਗਦਾ, ਜਦੋਂ ਐਸਜੀਪੀਸੀ ਸਹਿਯੋਗ ਦੇ ਰਹੀ ਹੈ ਤਾਂ ਸਹਿਯੋਗ ਲਿਆ ਕਿਉਂ ਨਹੀਂ ਰਹੀ ਸਿੱਟ?
ਇਹ ਦੇਖੋ, ਇਹ ਤੇ ਪੰਜਾਬ ਸਰਕਾਰ ਦੀ ਸਾਰੇ ਉਹਨਾਂ ਦੀ ਇੰਟੈਂਸ਼ਨ ਤੇ ਹੀ ਸਵਾਲ ਨੇ, ਉਹਨਾਂ ਦੀ ਮਨਸ਼ਾ ਤੇ ਹੀ ਜਿਹੜੇ ਸਵਾਲ ਨੇ। ਤੇ ਕਲੀਅਰ ਕੱਟ ਹੈ ਕਿ ਦੱਸੋ, ਪਹਿਲੋਂ ਐਫਆਈਆਰ ਦਰਜ ਕਰਨਾ ਵੀ ਜਿਹੜਾ ਪੋਲੀਟੀਕਲ ਮੋਟੀਵੇਟਡ ਸੀ, ਤੇ ਹੁਣ ਉਸ ਤੋਂ ਬਾਅਦ ਜਿਹੜੇ ਇਹਦੀ ਤਫਤੀਸ਼ ਵੀ ਜਿਹੜੀ ਉਹ ਫੇਅਰ ਨਹੀਂ ਇਹ ਕਰ ਰਹੇ, ਤੇ ਜਿਹੜੀ ਉਹ ਤਫਤੀਸ਼ ਵੀ ਜਿਹੜਾ ਇਹੋ ਜਿਹੀ ਰੋਂਗ ਫਿਗਰਸ ਜਾਂ ਰੋਂਗ ਫੈਕਟਸ ਜਿਹੜੇ ਕੋਰਟਾਂ ਦੇ ਸਾਹਮਣੇ ਵੀ ਜਿਹੜੀ ਤੱਥ ਇਹ ਪੇਸ਼ ਕਰ ਰਹੇ ਆ, ਤੇ ਇਹ ਸਾਰਾ ਹੀ ਇਹ ਜਿਹੜਾ ਇਸ ਮਸਲੇ ਨੂੰ ਇੱਕ ਸਾਲ ਦੇ ਵਿੱਚ ਇਹ ਖਿੱਚ ਕੇ ਖੜਨਾ ਚਾਹੁੰਦੇ ਆ ਕਿ 27 ਵਾਲੀਆਂ ਇਲੈਕਸ਼ਨਾਂ ਲਈ ਜਿਹੜਾ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜਿਹੜੀ ਸਿਆਸਤ ਕਰਕੇ ਤੇ ਅਗਾਂਹ ਫਿਰ ਇੱਕ ਦੁਬਾਰਾ ਸਰਕਾਰ ਇਹ ਬਣਾਈ ਜਾ ਸਕੇ।